Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਰਾਗ ਸੂਹੀ ਮਹੱਲਾ ਪੰਜਵਾਂ, ਅਸ਼ਟਪਦੀਆਂ ਘਰ ਨੌਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੂਹੀ ਰਾਗ ਦੇ ਵਿੱਚ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਅੱਠ ਪਦਿਆਂ ਵਾਲੀ ਬਾਣੀ ਨੌਵੇਂ ਸੁਰਤਾਲ ਵਿੱਚ ਪਹਿਲਾ ਮੰਗਲ ਕਰਦਿਆਂ ਉਚਾਰਨ ਕਰਦੇ ਹਨ। ਇੱਕ ਅਦੁੱਤੀ ਪਰਮੇਸ਼ਰ ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਜਿਨ ਡਿਠਿਆ ਮਨ ਰਹਸੀਐ, ਕਿਉ ਪਾਈਐ ਤਿਨ ਸੰਗ ਜੀਉ। ਹੇ ਪਿਆਰੇ ਜੀ, ਜਿਨ੍ਹਾਂ ਸੰਤ ਜਨਾਂ ਦੇ ਦਰਸ਼ਨ ਦੇਖਿਆ ਮਨ ਵਾਹਿਗੁਰੂ ਦੇ ਪਿਆਰ ਵਿੱਚ ਪ੍ਰਸੰਨਤਾ ਨੂੰ ਪ੍ਰਾਪਤ ਕਰ ਹੁੰਦਾ ਹੈ, ਵਾ ਰਹਸੀਏ ਸਿਧਾਂਤ ਨੂੰ ਪ੍ਰਾਪਤ ਕਰਦਾ ਹੈ, ਉਹਨਾਂ ਸੰਤ ਜਨਾਂ ਦੇ ਸਾਥ ਨੂੰ ਕਿਵੇਂ ਪਾਉਣਾ ਕਰੀਏ। ਸੰਤ ਸੱਜਣ ਮਨ ਮਿੱਤਰ ਸੇ ਲਾਇਨ ਪ੍ਰਭ ਸਿਉ ਰੰਗ ਜੀਉ। ਸੇ ਕਹੀਏ ਉਹੀ ਸੱਜਣ ਸੰਤ ਹੀ ਮਨ ਦੇ ਮਿੱਤਰ ਹਨ, ਵਾ ਉਹ ਸੰਤ ਮਹਾਤਮਾ ਜਨ ਮਨ ਦੇ ਸੱਜਣ ਤੇ ਸਰੀਰ ਦੇ ਮਿੱਤਰ ਹਨ, ਜੋ ਅੰਮ੍ਰਿਤ ਨਾਮ ਦਾ ਸਰਵਣ ਕਰਵਾ ਕੇ ਪ੍ਰਭ ਕਹੀਏ ਵਾਹਿਗੁਰੂ ਦੇ ਨਾਲ ਰੰਗ ਪ੍ਰੇਮ ਲਾ ਦਿੰਦੇ ਹਨ ਜੀ। ਤਿਨ ਸਿਉ ਪ੍ਰੀਤ ਨ ਟੁੱਟਈ ਕਬਹੁ ਨ ਹੋਵੈ ਭੰਗ ਜੀਉ। ਹੇ ਪਿਆਰੇ ਜੀ, ਉਹਨਾਂ ਸੰਤ ਜਨਾਂ ਦੇ ਨਾਲੋਂ ਮੇਰੀ ਪ੍ਰੀਤ ਲਗਨ ਪ੍ਰੀਤੀ ਨਾ ਟੁੱਟੇ ਤਾਂ ਫਿਰ ਕਦੇ ਵੀ ਪਰਮੇਸ਼ਰ ਦੇ ਸਿਮਰਨ ਵੱਲੋਂ ਭੰਗ ਹੁੰਦਾ, ਬਿਘਨ ਨਹੀਂ ਹੁੰਦਾ। ਪਾਰ ਬ੍ਰਹਮ ਪ੍ਰਭ ਕਰ ਦਇਆ, ਗੁਣ ਗਾਵਾਂ ਤੇਰੇ ਨਿਤ ਜੀਉ। ਇਸ ਲਈ ਹੇ ਪਾਰ ਬ੍ਰਹਮ, ਪਾਰ ਪਾਪਾਂ ਪੁੰਨਾਂ ਤੋਂ ਪਾਰ ਪਰੇ ਬ੍ਰਹਮ ਵਿਆਪਕ ਪਰਮੇਸ਼ਰ ਜੀ, ਮੇਰੇ ਜਨ ਉੱਤੇ ਵੀ ਦਇਆ ਮਿਹਰ ਦੀ ਦ੍ਰਿਸ਼ਟੀ ਕਰੋ, ਤਾਂ ਜੋ ਮੈਂ ਵੀ ਤੁਹਾਡੇ ਗੁਣਾਂ ਨੂੰ ਨਿਤਾਂ ਪ੍ਰਤੀ ਗਾਉਣਾ ਕਰਾਂ ਅਤੇ ਸੰਤ ਜਨਾਂ ਦੇ ਚਰਨਾਂ ਵਿੱਚ ਇਉਂ ਬੇਨਤੀ ਕਰਾਂ। ਆਏ ਮਿਲੋ ਸੰਤ ਸੱਜਣਾ, ਨਾਮ ਜਪਹਿ ਮਨ ਮਿਤ ਜੀਉ। ਰਹਾਉ। ਹੇ ਸੰਤ ਸੱਜਣੋ, ਮੈਨੂੰ ਆ ਕਰਕੇ ਮਿਲਣਾ ਕਰੋ, ਜੋ ਮਨ ਵਿੱਚ ਮਿੱਤਰ ਅਕਾਲ ਪੁਰਖ ਰਹਿੰਦਾ ਹੈ, ਉਸ ਦਾ ਨਾਮ ਆਪਾਂ ਮਿਲ ਕੇ ਜਪਣਾ ਕਰੀਏ ਜੀ। ਰਹਾਉ। ਵਿਸਰਾਮ ਦੇ ਕੇ ਕਹਿੰਦੇ ਹਨ, ਦੇਖੈ ਸੁਣੇ ਨ ਜਾਣਈ ਮਾਇਆ ਮੋਹਿਆ ਅੰਧ ਜੀਉ।
ਹੇ ਪਿਆਰੇ ਜੀ, ਇਹ ਜੀਵ ਮਾਇਆ ਦਾ ਮੋਹਿਆ ਮੋਹਿਤ ਕੀਤਾ ਹੋਇਆ ਐਸਾ ਅਗਿਆਨੀ ਹੋ ਰਿਹਾ, ਜਿਸ ਵਾਹਿਗੁਰੂ ਦੀ ਕਿਰਪਾ ਨਾਲ ਪਦਾਰਥਾਂ ਨੂੰ ਵੇਖਦਾ ਤੇ ਗੱਲਾਂ ਨੂੰ ਸੁਣਦਾ ਹੈ, ਉਸ ਦੇ ਸਰੂਪ ਨੂੰ ਨਹੀਂ ਜਾਣਦਾ। ਅਥਵਾ ਮਾਇਆ ਦਾ ਮੋਹਿਆ ਹੋਇਆ ਅਗਿਆਨੀ ਜੀਵ ਨਿਤ ਜੀਵਾਂ ਨੂੰ ਮਰਦੇ ਦੇਖਦਾ ਤੇ ਧਾਰਮਿਕ ਗ੍ਰੰਥਾਂ ਜਾਂ ਸੰਤਾਂ ਭਗਤਾਂ ਦੁਆਰਾ ਸੁਣਦਾ ਵੀ ਹੈ ਕਿ ਪਹਿਲਾਂ ਕਿਤਨੇ ਬਲ ਵਾਲੇ ਸੂਰਮੇ ਮਰ ਗਏ, ਇੱਥੇ ਰਾਵਣ ਰਾਮ ਗਇਓ ਰਾਵਣ ਗਇਓ, ਪਰੰਤੂ ਫੇਰ ਵੀ ਆਪ ਨਹੀਂ ਜਾਣਦਾ ਕਿ ਮੈਂ ਵੀ ਮਰ ਜਾਣਾ ਹੈ। ਅਥਵਾ ਜੋ ਪਰਮੇਸ਼ਰ ਸਾਰਿਆਂ ਦੇ ਗੁਪਤ ਕੀਤੇ ਕੰਮਾਂ ਨੂੰ ਵੇਖਦਾ ਹੈ ਤੇ ਗੁਪਤ ਗੱਲਾਂ ਨੂੰ ਸੁਣਦਾ ਹੈ, ਉਸ ਦੇ ਸਰੂਪ ਨੂੰ ਜੀਵ ਜਾਣਦਾ ਨਹੀਂ। ਐਸਾ ਮਾਇਆ ਦੇ ਮੋਹ ਦਾ ਮੋਹਿਤ ਕੀਤਾ ਹੋਇਆ ਜੀਵ ਅੰਨ੍ਹਾ ਹੋ ਰਿਹਾ। ਕਾਚੀ ਦੇਹਾ ਵਿਣਸਣੀ ਕੂੜ ਕਮਾਵੈ ਧੰਦ ਜੀਉ। ਹੇ ਪਿਆਰੇ ਜੀ, ਇਹ ਪੰਜਾਂ ਤੱਤਾਂ ਦੀ ਕੱਚੀ ਦੇਹਾ ਹੁੰਦਾ ਕਾਇਆ ਵਿਣਸਣੀ ਨਾਸ਼ ਹੋ ਜਾਣ ਵਾਲੀ ਹੈ। ਵਾ ਇਹ ਦੇਹ ਰੂਪੀ ਕੱਚੀ ਕੰਧ ਨਾਲ ਰੂਪੀ ਕਾਲ ਰੂਪੀ ਪਾਣੀ ਪੈਣ ਤੋਂ ਝੱਟ ਹੀ ਨਾਸ਼ ਹੋ ਜਾਣੀ। ਜਿਵੇਂ ਕੱਚੀ ਕੰਧ ਗਾਰੇ ਦੀ ਤੇ ਪਾਣੀ ਪਾ ਦਈਏ ਖੁਰ ਜਾਂਦੀ ਹੈ, ਢਹਿ ਜਾਂਦੀ ਹੈ। ਜੀਵ ਐਵੇਂ ਹਰ ਵੇਲੇ ਝੂਠੇ ਧੰਦਿਆਂ ਨੂੰ ਕਮਾਉਂਦਾ ਰਹਿੰਦਾ ਵਾ ਧੰਦ ਦਾ ਢਾਹ ਜਾਣ ਵਾਲੇ ਪਦਾਰਥਾਂ ਵਿੱਚ ਲੱਗ ਕੇ ਝੂਠ ਨੂੰ ਕਮਾਉਂਦਾ ਹੈ। ਨਾਮ ਧਿਆਵਹਿ ਸੇ ਜਿਣ ਚੱਲੇ ਗੁਰ ਪੂਰੇ ਸੰਬੰਧ ਜੀਉ। ਹੇ ਪਿਆਰੇ ਜੀ, ਜੋ ਪੁਰਖ ਪੂਰਿਆਂ ਸਤਿਗੁਰਾਂ ਦੁਆਰਾ ਪਰਮੇਸ਼ਰ ਦੇ ਨਾਮ ਨੂੰ ਅਰਾਧਦੇ ਹਨ, ਉਹ ਮਨੁੱਖਾ ਸਰੀਰ ਰੂਪ ਬਾਜੀ ਨੂੰ ਸੰਸਾਰ ਰੂਪੀ ਜੂਏ ਵਿੱਚੋਂ ਜਿੱਤ ਭਾਵ ਸਫਲੀ ਕਰਕੇ ਪਰਲੋਕ ਵੱਲ ਨੂੰ ਚੱਲਦੇ ਹਨ। ਹੁਕਮੇ ਜੁਗ ਮਹਿ ਆਇਆ ਚੱਲਣ ਹੁਕਮ ਸੰਜੋਗ ਜੀਉ। ਹੇ ਪਿਆਰੇ ਜੀ, ਵਾਹਿਗੁਰੂ ਦੇ ਹੁਕਮ ਅਨੁਸਾਰ ਹੀ ਜੀਵ ਸੰਸਾਰ ਵਿੱਚ ਆਉਂਦਾ ਹੈ ਤੇ ਪਰਾਲਬਧ ਪੂਰੀ ਹੋਈ ਤੋਂ ਹੁਕਮ ਦਾ ਬੱਝਾ ਹੋਇਆ ਇਸ ਸੰਸਾਰ ਤੋਂ ਚਲਿਆ ਜਾਂਦਾ। ਹੁਕਮੇ ਪਰਪੰਚ ਪਸਰਿਆ ਹੁਕਮ ਕਰੇ ਰਸ ਭੋਗ ਜੀਉ। ਹੇ ਪਿਆਰੇ ਜੀ, ਪਰਮੇਸ਼ਰ ਦੇ ਹੁਕਮ ਵਿੱਚ ਹੀ ਪੰਜਾਂ ਤੱਤਾਂ ਦੇ ਵਿਸਤਾਰ ਨਾਲ ਸੰਸਾਰ ਫੈਲਿਆ ਹੋਇਆ। ਪਰਮੇਸ਼ਰ ਦੇ ਹੁਕਮ ਵਿੱਚ ਹੀ ਜੀਵ ਪਰਾਲਬਧ ਇੱਥੇ ਸ਼ਬਦ ਸਪਰਸ਼ ਆਦਿ ਰਸਾਂ ਨੂੰ ਭੋਗਣਾ ਕਰਦਾ ਹੈ। ਜਿਸਨੂੰ ਕਰਤਾ ਵਿਸਰੈ ਤਿਸਹਿ ਵਿਛੋੜਾ ਸੋਗ ਜੀਉ। ਜਿਸ ਨੂੰ ਸ਼ਬਦ ਸਪਰਸ਼ ਆਦਿ ਰਸਾਂ ਵਿੱਚ ਫਸ ਕੇ ਰਚਨਹਾਰ ਪਰਮੇਸ਼ਰ ਭੁੱਲ ਜਾਂਦਾ ਹੈ, ਉਸੇ ਨੂੰ ਵਿਛੋੜਾ ਅਤੇ ਗਮ ਹੁੰਦਾ ਹੈ ਜੀ। ਵਾ ਪਰਮੇਸ਼ਰ ਵੱਲੋਂ ਵਿਛੋੜਾ ਹੁੰਦਾ ਹੈ ਤੇ ਪਦਾਰਥਾਂ ਦੇ ਵਿਛੜਨ ਦਾ ਗਮ ਹੁੰਦਾ ਹੈ। ਆਪਨੜੇ ਪ੍ਰਭ ਭਾਣਿਆ ਦਰਗਹਿ ਪੈਧਾ ਜਾਏ ਜੀਉ। ਹੇ ਪਿਆਰੇ ਜੀ, ਜੋ ਪੁਰਖ ਆਪਣੇ ਪਰਮੇਸ਼ਰ ਨੂੰ ਭਾ ਗਿਆ ਹੈ, ਉਹ ਦਰਗਾਹ ਵਿੱਚ ਜਸ ਰੂਪੀ ਪੁਸ਼ਾਕਾ ਪਹਿਨ ਕੇ ਜਾਂਦਾ ਵਾ ਭਗਤੀ ਰੂਪ ਸਿਰੋਪਾਉ ਪਹਿਨ ਕੇ ਸੱਚਖੰਡ ਰੂਪੀ ਦਰਬਾਰ ਵਿੱਚ ਜਾਂਦਾ ਹੈ।
ਐਥੈ ਸੁਖ ਮੁਖ ਉਜਲਾ ਇੱਕੋ ਨਾਮ ਧਿਆਏ ਜੀਉ। ਹੇ ਪਿਆਰੇ ਜੀ, ਉਸ ਨੂੰ ਇਸ ਲੋਕ ਵਿੱਚ ਆਤਮਾ ਆਨੰਦ ਦਾ ਸੁੱਖ ਹੈ ਤੇ ਪਰਲੋਕ ਵਿੱਚ ਉਸ ਦਾ ਮੁਖੜਾ ਉਜਲਾ ਜਸ ਰੂਪ ਉਜਾਲੇ ਵਾਲਾ ਹੁੰਦਾ, ਜੋ ਇੱਕ ਪਰਮੇਸ਼ਰ ਦੇ ਨਾਮ ਨੂੰ ਧਿਆਉਂਦਾ ਹੈ। ਆਦਰ ਦਿੱਤਾ ਪਾਰ ਬ੍ਰਹਮ ਗੁਰ ਸੇਵਿਆ ਸਤ ਭਾਇ ਜੀਉ। ਹੇ ਪਿਆਰੇ ਜੀ, ਜਿਸਨੇ ਪੂਰਨ ਸਤਿਗੁਰਾਂ ਨੂੰ ਭਾਏ ਨਿਸ਼ਚੈ ਕਰਕੇ ਸੇਵਨਾ ਕੀਤਾ ਹੈ ਵਾ ਸਤ ਨਿਸ਼ਚੈ ਕਰਕੇ ਭਾਏ ਪ੍ਰੇਮ ਨਾਲ ਵਾ ਸਤ ਭਾਏ ਸੱਚੀ ਭਾਵਨਾ ਨਾਲ ਸੇਵਨਾ ਕੀਤਾ, ਉਸ ਨੂੰ ਪਾਰ ਬ੍ਰਹਮ ਪਰਮੇਸ਼ਰ ਵਾਹਿਗੁਰੂ ਜੀ ਨੇ ਆਪਣੇ ਸਰੂਪ ਵਿੱਚ ਲੀਨ ਕਰਨ ਰੂਪ ਆਦਰ ਸਤਿਕਾਰ ਦੇਣਾ ਕੀਤਾ ਹੈ। ਥਾਨ ਥਨੰਤਰ ਰਵ ਰਹਿਆ ਸਰਬ ਜੀਆ ਪ੍ਰਤਪਾਲ ਜੀਉ। ਉਹ ਪਰਮੇਸ਼ਰ ਸਾਰਿਆਂ ਥਾਵਾਂ ਮਕਾਨਾਂ ਵਿੱਚ ਥਨੰਤਰ ਥਾਵਾਂ ਦੇ ਅੰਦਰ ਰਹਿਣ ਵਾਲੇ ਜੀਵਾਂ ਮਕਾਨੀਆਂ ਵਿੱਚ ਵਾ ਥਾਨ ਭਾਵ ਸੂਖਮ ਜੀਵ ਸਥੂਲ ਜੀਵਾਂ ਵਿੱਚ ਰਵ ਰਹਿਆ ਵਿਆਪਕ ਹੋ ਰਿਹਾ ਅਤੇ ਸਾਰਿਆਂ ਜੀਵਾਂ ਦੇ ਪ੍ਰਤਪਾਲ, ਪ੍ਰਤ ਹੁੰਦਾ ਤਾਈ ਪਾਲ ਹੁੰਦਾ ਪਾਲਣਾ ਕਰਨ ਵਾਲਾ ਹੈ ਜੀ। ਸੱਚ ਖਜ਼ਾਨਾ ਸੰਚਿਆ ਏਕ ਨਾਮ ਧਨ ਮਾਲ ਜੀਉ। ਜਿਸ ਪਿਆਰੇ ਨੇ ਗੁਰਾਂ ਦੀ ਕਿਰਪਾ ਦੁਆਰਾ ਸੱਚੇ ਨਾਮ ਦਾ ਭੰਡਾਰਾ ਸੰਚਿਆ ਇਕੱਤਰ ਕੀਤਾ ਹੈ, ਉਸ ਕੋਲ ਇੱਕ ਪਰਮੇਸ਼ਰ ਦਾ ਨਾਮ ਹੀ ਹਾਥੀ ਘੋੜੇ ਆਦਿ ਤੇ ਰੋਕੜੀ ਹੈ ਜੀ। ਵਾ ਉਸ ਕੋਲ ਸਰਵਣ ਰੂਪੀ ਘੋੜੇ, ਮੰਨਣ ਰੂਪੀ ਰਥ, ਨਿਧਿਆਸਨ ਰੂਪੀ ਹਾਥੀ, ਇਹੋ ਹੀ ਮਾਲ ਧਨ ਹੈ। ਮਨ ਤੇ ਕਬਹੁ ਨ ਵੀਸਰੈ ਜਾ ਆਪੇ ਹੋਇ ਦਇਆਲ ਜੀਉ। ਹੇ ਪਿਆਰੇ ਜੀ, ਜਦੋਂ ਆਪ ਪਰਮੇਸ਼ਰ ਜਿਸ ਜੀਵ ਉੱਪਰ ਦਇਆਵਾਨ ਹੁੰਦਾ ਤਾਂ ਫਿਰ ਕਦੀ ਵੀ ਉਹ ਮਨ ਤੋਂ ਵਿਸਰਦਾ ਨਹੀਂ, ਭੁੱਲਦਾ ਨਹੀਂ ਹੈ। ਆਵਣ ਜਾਣਾ ਰਹਿ ਗਏ ਮਨ ਮੁੱਠਾ ਨਿਰੰਕਾਰ ਜੀਉ। ਜਿਨ੍ਹਾਂ ਦੇ ਮਨ ਵਿੱਚੋਂ ਨਿਰੰਕਾਰ ਨਿਰਆਕਾਰ ਪਰਮੇਸ਼ਰ ਦਾ ਪਰਮੇਸ਼ਰ ਆ ਵਸਦਾ ਹੈ, ਉਹ ਆਉਣ ਜਾਣ ਜੰਮਣ ਮਰਨ ਦੇ ਗੇੜ ਤੋਂ ਰਹਿਤ ਹੋ ਗਏ ਹਨ ਜੀ। ਤਾ ਕਾ ਅੰਤ ਨ ਪਾਈਐ ਊਚਾ ਅਗਮ ਅਪਾਰ ਜੀਉ। ਜੋ ਤਿੰਨਾਂ ਗੁਣਾਂ ਤੋਂ ਅਤੀਤ, ਸਾਰਿਆਂ ਤੋਂ ਉੱਚੇ ਸ੍ਰੇਸ਼ਟ, ਅਗਮ ਮਨ ਦੇ ਸੰਕਲਪਾਂ ਵਿਕਲਪਾਂ ਤੋਂ ਰਹਿਤ ਅਤੇ ਅਪਾਰ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਪਰਮੇਸ਼ਰ ਹੈ, ਉਸ ਦਾ ਅੰਤ ਅਖੀਰ ਬੰਨਾ ਪਾਉਣਾ ਨਹੀਂ ਕਰੀਦਾ ਜੀ। ਜਿਸ ਪ੍ਰਭ ਆਪਣਾ ਵਿਸਰੈ ਸੋ ਮਰ ਜੰਮੈ ਲੱਖ ਵਾਰ ਜੀਉ।
ਹੇ ਪਿਆਰੇ ਜੀ, ਜਿਸ ਨੂੰ ਇਹੋ ਜਿਹਾ ਆਪ ਦਾ ਪ੍ਰਭੂ ਪਰਮੇਸ਼ਰ ਭੁੱਲ ਜਾਂਦਾ ਹੈ, ਉਹ ਲੱਖਾਂ ਵਾਰੀ ਜੰਮਦਾ ਮਰਦਾ ਰਹਿੰਦਾ। ਸਾਚ ਨੇਹੁ ਤਿਨ ਪ੍ਰੀਤਮਾ ਜਿਨ ਮਨ ਵੁੱਠਾ ਆਪ ਜੀਉ। ਹੇ ਪਿਆਰੇ ਜੀ, ਜਿਨ੍ਹਾਂ ਦੇ ਮਨ ਹਿਰਦੇ ਵਿੱਚ ਆਪ ਪਰਮੇਸ਼ਰ ਆ ਵਸਿਆ ਹੈ, ਉਹਨਾਂ ਪ੍ਰੀਤਮਾ ਪਿਆਰਿਆਂ ਦਾ ਗੁਰਾਂ ਵਾ ਪਰਮੇਸ਼ਰ ਨਾਲ ਸੱਚਾ ਪ੍ਰੇਮ ਹੈ। ਗੁਣ ਸਾਂਝੀ ਤਿਨ ਸੰਗ ਬਸੇ ਆਠ ਪਹਿਰ ਪ੍ਰਭ ਜਾਪ ਜੀਉ। ਜੋ ਪੁਰਖ ਸਤ ਸੰਤੋਖ ਆਦਿ ਗੁਣਾਂ ਦੀ ਸਾਂਝੀ ਭਾਈਵਾਲਤਾ ਸਾਂਝ ਕਰਕੇ ਉਹਨਾਂ ਪਿਆਰਿਆਂ ਦੀ ਸੰਗਤ ਵਿੱਚ ਵਸਦੇ ਹਨ ਅਤੇ ਅੱਠੇ ਪਹਿਰ ਪਰਮੇਸ਼ਰ ਦੇ ਨਾਮ ਨੂੰ ਜਪਦੇ ਹਨ ਜੀ। ਰੰਗ ਰਤੇ ਪਰਮੇਸ਼ਰੈ ਬਿਨਸੇ ਸਗਲ ਸੰਤਾਪ ਜੀਉ। ਹੇ ਪਿਆਰੇ ਜੀ, ਜਿਹੜੇ ਪੁਰਖ ਪਰਮੇਸ਼ਰੈ ਪਰਮ ਈਸ਼ਰ ਅਕਾਲ ਪੁਰਖ ਦੇ ਪ੍ਰੇਮ ਰੰਗ ਵਿੱਚ ਰੰਗੇ ਹੋਏ, ਉਹਨਾਂ ਦੇ ਆਦਿ ਬਿਆਧੀ ਉਪਾਧੀ ਆਦਿ ਸਾਰੇ ਸੰਤਾਪ ਦੁੱਖ ਵਿਸ਼ੇਸ਼ ਕਰਕੇ ਨਾਸ਼ ਹੋ ਜਾਂਦੇ ਹਨ। ਤੂੰ ਕਰਤਾ ਤੂੰ ਕਰਨਹਾਰ ਤੂੰ ਹੈ ਏਕ ਅਨੇਕ ਜੀਉ। ਹੇ ਪਰਮੇਸ਼ਰ, ਤੂੰ ਪਿੱਛੇ ਵੀ ਕਰਦਾ ਸੀ, ਹੁਣ ਵੀ ਤੂੰ ਕਰਨਹਾਰ ਹੈ ਵਾ ਤੂੰ ਹੀ ਜਗਤ ਦਾ ਕਰਤਾ ਹੈ, ਤੂੰ ਹੀ ਜਗਤ ਦੀ ਪਾਲਣਾ ਕਰਨ ਵਾਲਾ ਹੈ ਅਤੇ ਤੂੰ ਹੀ ਨਿਰਗੁਣ ਸਰੂਪ ਹੋਣ ਕਰਕੇ ਇੱਕ ਰੂਪ ਹੈ ਤੇ ਸਰਗੁਣ ਸਰੂਪ ਕਰਕੇ ਸਾਰੀਆਂ ਦੇਹਾਂ ਵਿੱਚ ਅਨੇਕ ਰੂਪ ਹੈ। ਤੂੰ ਸਮਰੱਥ ਤੂੰ ਸਰਬਮੈ ਤੂੰ ਹੈ ਬੁੱਧ ਵਿਵੇਕ ਜੀਉ। ਹੇ ਪਰਮੇਸ਼ਰ, ਤੂੰ ਹੀ ਸਰਬ ਸ਼ਕਤੀਵਾਨ ਹੈ, ਤੂੰ ਹੀ ਸਾਰੇ ਰੂਪਾਂ ਵਿੱਚ ਹੈ, ਤੂੰ ਹੀ ਬੁੱਧੀ ਦੇ ਅੰਦਰ ਵਿਵੇਕ ਗਿਆਨ ਦੇਣ ਵਾਲਾ ਸਾਖੀ ਚੇਤਨ ਰੂਪ ਹੈ ਵਾ ਵਿਵੇਕ ਵਾਲੀ ਬੁੱਧੀ ਦੇਣ ਵਾਲਾ ਹੈ ਵਾ ਦੇਹ ਰੂਪ ਵੀ ਤੂੰ ਹੀ ਹੈ, ਗਿਆਨ ਸਰੂਪ ਵੀ ਤੂੰ ਹੀ ਹੈ। ਵਿਵੇਕ ਬਿਬ ਏਕ, ਬਿਬ ਹੁੰਦਾ ਦੋ ਭਾਵ ਜੀਵ ਤੇ ਈਸ ਦੀ ਏਕਤਾ ਕਰਨ ਵਾਲਾ ਤਤ ਬੇਤਾ ਵੀ ਤੂੰ ਆਪ ਹੈ। ਨਾਨਕ ਨਾਮ ਸਦਾ ਜਪੀ ਭਗਤ ਜਨਾ ਕੀ ਟੇਕ ਜੀਉ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਪਰਮੇਸ਼ਰ, ਹਮੇਸ਼ਾ ਹੀ ਤੇਰਾ ਅੰਮ੍ਰਿਤ ਨਾਮ ਜਪਦੇ ਰਹੀਏ, ਕਿਉਂਕਿ ਤੂੰ ਹੀ ਭਗਤ ਜਨਾਂ ਦੀ ਟੇਕ ਓਟ ਰੂਪ ਹੈ। ਵਾਹੇ ਹਰੀ, ਤੂੰ ਹੀ ਭਗਤ ਜਨਾਂ ਦੀ ਓਟ ਰੂਪ ਹੈ, ਇਸ ਲਈ ਸਦਾ ਹੀ ਤੇਰਾ ਨਾਮ ਜਪਦੇ ਰਹੀਏ। ਵਾਹਿਗੁਰੂ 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 ਵਾਹਿਗੁਰੂ।
Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।